ਮਹੱਲਾ। ਧਰੋ ਧਰਾ ਪਗ ਪੁੰਨ ਪੁੰਨ ਅਸੀਸਾ, ਵਾਹਿਗੁਰੂ ਪੁੰਨ ਪੁੰਨ ਅਸੀਸਾ। ਬੰਦੋ ਬਾਰ ਬਾਰ ਜਗ ਤੇ ਸਾ, ਜਾ ਮੈਂ ਅੰਮ੍ਰਿਤ ਨਾਮ ਹੈ, ਮਾਨਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਰ ਬੰਦੋ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ ਜੇ ਪ੍ਰਸਾਦ ਸਚ ਹੋਇ। ਵਾਹਿਗੁਰੂ ਜੀ ਕੀ ਫਤਿਹ। ਬਿਗਨ ਵਿਨਾਸ਼ਨ ਸੋਇ। ਵਾਹਿਗੁਰੂ ਜੀ ਕੀ ਫਤਿਹ। ਬਿਗਨ ਵਿਨਾਸ਼ਨ ਸੋਇ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੋ ਮਹਿਮਾ ਤੁਧਿਆਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਮ ਕਥਾ ਸੁਧਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਮ ਕਥਾ ਸੁਧਾਰੀ।
ਸੁਨ ਸਤਿਗੁਰ ਕੇ ਚਰਿਤ ਅਨੰਦੇ, ਲੈ ਲੈ ਆਪਨ ਸਰਬ ਬਿਲੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਭਗਤ ਵਛਲ ਕਿਰਪਾ ਦੇ ਖਜ਼ਾਨੇ, ਦਸਾਂ ਪਾਤਸ਼ਾਹੀਆਂ ਦੀ ਹਾਜ਼ਰ ਹਜ਼ੂਰ ਜੋਤ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਸਾਹਿਬਾਂ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਸਦਕਾ ਆਪ ਰੋਜ਼ਾਨਾ ਸਤਿਗੁਰ ਪਿਤਾ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠ ਕੇ ਉਸ ਪਰਮ ਪਿਤਾ ਵਾਹਿਗੁਰੂ ਜੀ ਦੀਆਂ ਸਿਫਤ ਸਲਾਹ ਨੂੰ ਸਰਵਣ ਕਰਦੇ ਹੋ। ਗੁਰੂ ਪਿਤਾ ਮਹਾਰਾਜ ਜੀ ਦੇ ਪਾਵਨ ਗੁਰ ਇਤਿਹਾਸ ਦੀ ਵਿਚਾਰ ਦੇ ਨਾਲ ਆਪ ਜੀ ਜੁੜਦੇ ਹੋ। ਚੱਲ ਰਿਹਾ ਲੜੀਵਾਰ ਇਤਿਹਾਸ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਕੱਲ੍ਹ ਇਤਿਹਾਸ ਵਿੱਚ ਆਪਾਂ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਪਾ ਰਹੇ ਸੀ। ਮੇਰੇ ਪਾਤਸ਼ਾਹ ਜੀ ਦਾ ਹੁਕਮ ਜਦੋਂ ਹੋਇਆ, ਮਸੰਦਾਂ ਨੇ ਹੁਕਮਨਾਮੇ ਲਿਖਵਾ ਕੇ ਭੇਜੇ। ਜਿਹੜੇ ਅਨੰਦਪੁਰ ਸਾਹਿਬ ਦੇ ਨੇੜੇ ਨੇੜੇ ਨਗਰ ਸੀ, ਉਹਨਾਂ ਨੇ ਉਸੇ ਵੇਲੇ ਹੁਕਮਨਾਮੇ ਪਾਲਣਾ ਕਰਦੇ ਹੋਏ ਰੋਪੜ ਤੋਂ, ਹੁਸ਼ਿਆਰਪੁਰ ਤੋਂ ਆਦਿ ਇਹਨਾਂ ਸ਼ਹਿਰਾਂ ਤੋਂ ਪਿਆਰਿਓ ਵਪਾਰੀ ਆਣੇ ਸ਼ੁਰੂ ਹੋ ਗਏ। ਉਹਨਾਂ ਨੇ ਗੁਰੂ ਕੇ ਪਿਆਰਿਓ ਉੱਥੇ ਸਤਿਗੁਰਾਂ ਦੇ ਹੁਕਮ ਦੇ ਨਾਲ ਗੱਡੇ ਭਰ ਭਰ ਕੇ ਸਮਾਨ ਲਿਆਂਦਾ। ਕੋਈ ਕਰਿਆਨੇ ਦਾ ਲਿਆ ਰਿਹਾ, ਕੋਈ ਕੱਪੜੇ ਦਾ ਲਿਆ ਰਿਹਾ, ਕੋਈ ਕਿਹੜੀ ਚੀਜ਼। ਇੱਧਰ ਸਾਹਿਬਾਂ ਨੇ, ਗਰੀਬ ਨਵਾਜ ਨੇ ਆਪਣੇ ਮਾਮਾ ਜੀ ਦੀ ਸੇਵਾ ਲਾ ਵੀ ਤੁਸੀਂ ਚੱਲ ਕੇ ਆਪ ਸਾਰਾ ਕੁਝ ਸੰਭਾਲੋ, ਆਪ ਸਾਰਾ ਦੇਖਣਾ ਕਰੋ, ਮਸੰਦਾਂ ਵੀ ਨਾਲ ਲਓ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਮਿਹਨਤੀ ਲਾਓ ਤੇ ਬੜੇ ਸੋਹਣੇ ਢੰਗ ਦੇ ਨਾਲ ਛਾਪਰ ਭਾਵ ਦੁਕਾਨਾਂ ਜਿਹੜੀਆਂ ਇੱਕ ਸਾਰ ਮਹਾਰਾਜ ਕਹਿੰਦੇ ਬਣਾਉਣੀਆਂ ਕਰੋ। ਕੋਈ ਗਰੀਬ ਆਉਂਦਾ, ਅਮੀਰ ਆਉਂਦਾ, ਜਿਹਦੇ ਕੋਲ ਪੈਸੇ ਨੇ ਉਹਨੂੰ ਦਿਓ। ਮਹਾਰਾਜ ਕਹਿਣ ਲੱਗੇ ਸਾਰਿਆਂ ਨੂੰ ਸਤਿਕਾਰ ਨਾਲ ਵਸਾਉਣਾ। ਫਿਰ ਗੁਰੂ ਹਰਗੋਬਿੰਦ ਸਾਹਿਬ ਦੀ ਬੱਚੀ ਬੀਬੀ ਵੀਰੋ, ਉਹਨਾਂ ਦੇ ਸੁਪੁੱਤਰ ਜਿਹਨਾਂ ਦੇ ਮੁਖੀ ਸਨ ਭਾਈ ਸੰਗੋ ਸ਼ਾਹ, ਮਹਾਰਾਜ ਨੇ ਉਹਦੀ ਸੇਵਾ ਲਾਈ ਕਿ ਜਿੰਨੇ ਨਗਰਾਂ ਦੇ ਮੁਖੀ ਆ ਰਹੇ ਇਹਨਾਂ ਨੂੰ ਪੁੱਛ ਪੁੱਛ ਕੇ ਕੀ ਚਾਹੀਦਾ ਕਿਸੇ ਨੂੰ ਉਹ ਦਿਓ, ਵਸਾਓ, ਕਿਸੇ ਨੂੰ ਕੋਈ ਤੋਟ ਨਾ ਆਵੇ, ਕਮੀ ਨਾ ਆਵੇ, ਹਰ ਇੱਕ ਨੂੰ ਖੁਸ਼ੀ ਖੁਸ਼ੀ ਨਾਲ ਵਸਾਣਾ ਕਰੋ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਦਾਤੇ ਦੇ ਹੁਕਮ ਨਾਲ ਮਿਹਨਤੀ ਲੱਗ ਗਏ। ਪਿਆਰਿਓ ਛਾਪਰ ਬਣਨੇ ਸ਼ੁਰੂ ਹੋ ਗਏ। ਗੁਰੂ ਕਾ ਲਾਹੌਰ ਵਸ ਰਿਹਾ, ਆਉਣੇ ਸ਼ੁਰੂ ਹੋ ਗਏ ਵਪਾਰੀ ਗੁਰੂ ਕੇ ਪਿਆਰ ਵੱਲ ਸਮਾਨ ਪੈ ਰਹੇ ਨੇ। ਭਾਈ ਸਾਹਿਬ ਜੀ ਜਿਹੜੇ ਜਿਨ੍ਹਾਂ ਦੀ ਬੱਚੀ ਨਾਲ ਆਨੰਦ ਕਾਰਜ ਹੋਣਾ ਮਹਾਰਾਜ ਦਾ, ਸੋ ਭਿੱਖੀ ਖੱਤਰੀ, ਉਹਨੇ ਜਦੋਂ ਦੇਖਿਆ ਬਹੁਤ ਖੁਸ਼ ਹੋਇਆ। ਮਹਾਰਾਜ ਕੋਲ ਹੁਕਮਨਾਮਾ ਲਿਖਵਾਇਆ, ਸਤਿਗੁਰਾਂ ਦੀ ਆਗਿਆ ਲੈ ਕੇ ਲਾਹੌਰ ਗਿਆ। ਜਾ ਕੇ ਉੱਥੇ ਗੁਰੂ ਕੇ ਪਿਆਰਿਓ ਆਪਣੇ ਭਰਾਵਾਂ ਨੂੰ, ਸ਼ਰੀਕਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਦੱਸਿਆ ਕਿ ਸਤਿਗੁਰਾਂ ਨੇ ਮੇਰੀ ਪ੍ਰਤੀਗਿਆ ਪੂਰੀ ਕਰ ਦਿੱਤੀ। ਮੈਂ ਕਿਹਾ ਸੀ ਲਾਹੌਰ ਵਿੱਚ ਵਿਆਹ ਕਰੋ, ਮਹਾਰਾਜ ਨੇ ਇੱਕ ਨਵਾਂ ਲਾਹੌਰ ਰਚ ਦਿੱਤਾ ਗਰੀਬ ਨਵਾਜ ਜੀ ਨੇ। ਮੈਂ ਆਪਣੀਆਂ ਅੱਖਾਂ ਨਾਲ ਦੇਖ ਕੇ ਆਇਆ, ਸਾਹਿਬਾਂ ਨੇ ਬੜਾ ਧਨ ਲਾਇਆ, ਅਨੇਕ ਉਪਾਏ ਥਾਨ ਧਨ ਲਾਇਓ, ਅਨੇਕਾਂ ਉਪਾਅ ਨਾਲ ਧਨ ਲਾ ਕੇ ਮੇਰੀ ਅੱਖਾਂ ਦੇ ਸਾਹਮਣੇ ਮਹਾਰਾਜ ਨੇ ਇੱਕ ਨਵਾਂ ਗੁਰੂ ਕਾ ਲਾਹੌਰ ਉਹ ਵਸਾ ਦਿੱਤਾ ਹੈ। ਗੁਰੂ ਕੇ ਪਿਆਰੇ, ਇਸ ਤਰ੍ਹਾਂ ਭਾਈ ਸੁਭਿੱਖੀ ਜੀ ਇਸ ਲਾਹੌਰ ਵਿੱਚ ਆ ਕੇ ਆਪਣੇ ਰਿਸ਼ਤੇਦਾਰਾਂ ਨੂੰ ਕਹਿੰਦੇ ਨੇ। ਕਿਵੇਂ ਕਹਿੰਦੇ ਜੀ ਉਹਨਾਂ ਨੂੰ? ਉਹਨਾਂ ਨੇ ਅੱਗੋਂ ਸੁਣ ਕੇ ਕੀ ਕੀਤਾ? ਗੁਰੂ ਕੇ ਲਾਹੌਰ 'ਚ ਕੀ ਹੋ ਰਿਹਾ ਜਾਂ ਮਹਾਰਾਜ ਦੇ ਘਰ ਕੀ ਹੋ ਰਿਹਾ? ਸੱਚੇ ਪਾਤਸ਼ਾਹ ਜੀ ਦੇ ਵਿਆਹ ਦੇ ਪੁਰਬ ਆਪਾਂ ਗੁਰੂ ਦੀ ਸਿਫਤ ਕਰਨੀ, ਗੁਰੂ ਦਾ ਇਤਿਹਾਸ ਕੀ, ਗੁਰੂ ਦੀ ਕੀਰਤੀ, ਗੁਰੂ ਦੀ ਸਿਫਤ ਸਲਾਹ ਆਪਾਂ ਵਿਚਾਰਾਂ ਕਰਨੀਆਂ ਨੇ। ਆਪਣੇ ਮਨਾਂ ਤੋਂ ਮੈਲ ਉਤਾਰਨੀ, ਮਨ ਆਪਣੇ ਚੋਂ ਪਾਪਾਂ ਨੂੰ ਉਤਾਰਨਾ, ਸਾਹਿਬਾਂ ਦਾ ਪਿਆਰ ਪੈਦਾ ਕਰਨਾ। ਮਨੋਬਿਰਤੀਆਂ ਕਰੋ ਸਾਰ ਜਾਣ ਇਕਾਗਰ, ਧਿਆਨ ਸਤਿਗੁਰਾਂ ਦੇ ਚਰਨਾਂ 'ਚ ਜੋੜੋ, ਅਸੀਸ ਬਖਸ਼ੋ ਆਪਣੀ। ਪਿਆਰ ਦੇ ਨਾਲ ਸਾਰੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਜੀ।
ਇੱਕ ਵਾਰ ਫਿਰ ਬਖਸ਼ਿਸ਼ ਕਰੋ, ਪਿਆਰ ਦੇ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸੁਨ ਸਤਿਗੁਰ ਕੇ ਚਰਿਤ ਅਨੰਦੇ, ਲੈ ਲੈ ਆਪਨ ਦਰਬ ਬਿਲੰਦੇ।
ਪਿਆਰਿਓ, ਜਦੋਂ ਲਾਹੌਰ ਵਾਲਿਆਂ ਨੇ ਸਤਿਗੁਰਾਂ ਦੇ ਚਰਿੱਤਰ ਕੋਤਕ ਉਹ ਸੁਣੇ ਇਸ ਭਾਈ ਸੁਭਿੱਖੀ ਦੇ ਕੋਲੋਂ, ਪਿਆਰਿਓ ਬੜੇ ਆਨੰਦ ਵਿੱਚ ਆਏ। ਲੈ ਲੈ ਆਪਣ ਦਰਬ ਬੁਲੰਦੇ, ਉਹਨਾਂ ਨੇ ਆਪਣਾ ਆਪਣਾ ਭਾਰੀ ਧਨ ਜਿਹੜਾ, ਦਰਬ ਕਹਿੰਦੇ ਧਨ ਨੂੰ, ਉਹ ਲੈਣਾ ਕੀਤਾ ਜੀ।
ਸਕਟੇ ਬੈਲਨ ਕੋ ਜੁਰਵਾਇ, ਸਦਨ ਸੋਜ ਸਗਰੀ ਲਗਦਵਾਇ।
ਭਾਈ ਸਾਹਿਬ ਜੀ ਕਹਿੰਦੇ ਨੇ ਗੁਰੂ ਕੇ ਪਿਆਰਿਓ, ਗੱਡਿਆਂ ਦੇ ਉੱਤੇ ਉਹਨਾਂ ਨੇ ਲੱਦਿਆ ਕਿ ਸਦਨ ਸੋਜ ਸਗਰੀ ਲੱਦਵਾਏ, ਜਿਹੜੀ ਘਰ ਦੀ ਸਮੱਗਰੀ, ਘਰ ਦਾ ਗੁਰੂ ਕੇ ਪਿਆਰੋ ਸਮਾਨ ਥੋੜ੍ਹਾ ਜਿਹਾ ਜਿਹੜਾ ਚਾਹੀਦਾ ਉਹ ਤੇ ਲੋੜ ਏ ਉਹ, ਤੇ ਨਾਲ ਗੁਰੂ ਕੇ ਪਿਆਰੋ ਹੋਰ ਕੁਝ ਚੀਜ਼ਾਂ ਉਹ ਗੱਡਿਆਂ ਦੇ ਉੱਤੇ ਲੱਦੀਆਂ ਹਨ ਜੀ।
ਲੋਕ ਹਜ਼ਾਰੋ ਲਵਪੁਰ ਕੇਰੇ, ਗਵਨੋ ਲੀਨ ਸਮਾਜ ਘਨੇਰੇ।
ਭਾਈ ਸਾਹਿਬ ਕਹਿੰਦੇ ਹਜ਼ਾਰਾਂ ਲੋਕ ਉਸ ਲਾਹੌਰ ਤੋਂ ਗੁਰੂ ਕੇ ਪਿਆਰ ਤਿਆਰ ਹੋਏ। ਦੇਖੋ ਮਹਾਰਾਜ ਦੀ ਕਿਰਪਾ, ਮੈਂ ਤੇ ਕੱਲ੍ਹ ਪਰਸੋਂ ਵੀ 2 ਦਿਨ ਹੋ ਗਏ ਤੁਹਾਨੂੰ ਅਰਜ਼ ਕੀਤੀ, ਇੱਕ ਖਿੰਨ ਲੱਗਦਾ ਉਹਦਾ ਚੀਜ਼ ਬਣਾ ਨੂੰ ਤੇ ਢਾਹ ਨੂੰ, ਉਹਦੇ ਲਈ ਕੁਛ ਵੀ ਨਹੀਂ। ਅਸੀਂ ਇੱਕ ਕਮਰਾ ਬਣਾਉਣਾ ਹੋਵੇ ਤੇ ਸਾਨੂੰ ਪਹਿਲਾਂ ਪਲੈਨਿੰਗ ਚਾਹੀਦੀ ਹੈ ਜੇ ਪੈਸਾ ਕਿੰਨਾ ਲੱਗਣਾ, ਕਰਨਾ ਕੀ। ਮਕਾਨ ਬਣਾਉਣਾ ਹੋਵੇ ਤੇ ਸਾਨੂੰ ਤੇ ਫਿਰ ਵਕਤ ਹੀ ਪੈ ਜਾਂਦਾ, ਇੰਨਾ ਪੈਸਾ ਲਿਆਵਾਂ, ਕਿੱਦਾਂ ਬਣਾਵਾਂ, ਕੀ ਕੁਛ ਕਰਨਾ। ਦਾਤਾਰ ਲਈ ਨਗਰ ਵਸਾਉਣਾ ਕੁਛ ਵੀ ਮਾਇਨੇ ਨਹੀਂ ਰੱਖਦਾ। ਮਾਲਕ ਸੱਚੇ ਪਾਤਸ਼ਾਹ ਜੀ ਦੇ ਹੁਕਮ ਨਾਲ ਹਜ਼ਾਰਾਂ ਲੋਕ ਲਾਹੌਰ ਤੋਂ ਤਿਆਰ ਹੋ ਗਏ ਜੀ। ਗਵਣੇ ਲੀਨ ਸਮਾਜ ਘਨੇਰੇ, ਉਹ ਤੁਰ ਪਏ ਜੀ, ਬੜਾ ਆਪਣਾ ਸਮਾਨ ਲੈ ਕੇ ਜੀ।
ਬ੍ਰਿੰਦ ਕਾਮਨੀ ਸੰਜਨ ਚढ़ੀ, ਕੋ ਬਹਿਲਨ ਪਰ ਚੋਪੇ ਚਬੜੀ।
ਪਿਆਰ ਬੜੀਆਂ ਬੀਬੀਆਂ ਵੀ, ਭਾਈ ਸਾਹਿਬ ਜੀ ਕਹਿੰਦੇ, ਕਾਮਣੀ ਕਹਿੰਦੇ ਨੇ ਇਸਤਰੀ ਨੂੰ, ਬੜੀਆਂ ਇਸਤਰੀਆਂ ਵੀ ਸਿਅੰਦਨ ਚੜੀ, ਰੱਥਾਂ ਤੇ ਚੜੀਆਂ, ਕੋ ਬਹਿਲਣ ਪਰ ਚੌਂਪੇ ਚੜੀ, ਕੁਝ ਗੱਡਿਆਂ ਦੇ ਉੱਤੇ ਗੁਰੂ ਕੇ ਪਿਆਰ ਚੜੀਆਂ, ਔਰ ਬੜਾ ਚੌਂਪ ਚੌਂਪ ਕਹਿੰਦੇ ਉਤਸ਼ਾਹ, ਬੜੇ ਉਤਸ਼ਾਹ ਨਾਲ ਚੱਲੇ ਨੇ। ਕਿਉਂ? ਇੱਕ ਤੇ ਲਾਹੌਰ ਵਾਲਿਆਂ ਦੀ ਬੱਚੀ ਹੈ ਜੀ, ਜਿਹਦੇ ਨਾਲ ਆਨੰਦ ਕਾਰਜ ਹੋਣਾ, ਇੱਕ ਜਗਤ ਦੇ ਮਾਲਕ ਸਾਈਂ ਦਾ ਆਨੰਦ ਕਾਰਜ ਹੋਣਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਕਿਹਨੂੰ ਨੀ ਸ਼ੌਂਕ। ਅੱਜ ਦੇਖੋ ਸਾਲ ਬਾਅਦ ਜਦੋਂ ਦਿਹਾੜਾ ਆਉਂਦਾ, ਹਜ਼ਾਰਾਂ ਬੰਦਾ ਅੱਜ ਵੀ ਗੁਰੂ ਕੇ ਲਾਹੌਰ ਉਹ ਨਗਰ ਕੀਰਤਨ ਦੇ ਰੂਪ ਚ ਬਰਾਤ ਕੱਢਦੇ, ਜਿਵੇਂ ਗੁਰੂ ਨਾਨਕ ਸਾਹਿਬ ਜੀ ਦੀ ਜਾਂਦੀ ਨੇ, ਬਿਲਕੁਲ ਉਸੇ ਤਰ੍ਹਾਂ ਉਹ ਵੀ ਕੱਢਦੇ, ਉਹ ਵੀ ਮਨਾਉਂਦੇ ਨੇ ਮਹਾਰਾਜ ਦਾ ਦਿਹਾੜਾ। ਅੱਜ ਇੰਨਾ ਚਾਅ ਹੈ, ਇਤਨਾ ਚਾਅ, ਉਦੋਂ ਕਿਤਨਾ ਕੁ ਚਾਅ ਹੋਵੇਗਾ ਵੀ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਨੰਦ ਕਾਰਜ ਤੇ ਜਾਣਾ। ਤੋ ਭਾਗਾਂ ਵਾਲੇ ਜਿਹੜੇ ਗੁਰੂ ਵੱਲ ਕਦਮ ਵੱਧਦੇ ਨੇ ਨਾ ਜੀ, ਉਹਦੇ ਨਾਲ ਤਨ ਵੀ ਦੇ ਵਿੱਚੋਂ ਰੋਗ ਵੀ ਜਾਂਦੇ ਨੇ, ਉਹਦੇ ਚੋਂ ਮਨ ਚੋਂ ਵੀ ਸੋਗ ਜਾਂਦੇ ਨੇ, ਪਾਪ ਨਸਦੇ ਨੇ। ਤੁਸੀਂ ਜਿਹੜਾ ਘਰੋਂ ਕਦਮ ਪੁੱਟ ਕੇ ਆਏ ਹੋ, ਇੱਕ ਇੱਕ ਕਦਮ ਜਿਹੜਾ ਗੁਰੂ ਅੱਗੋਂ ਲੈ ਕੇ ਆਇਆ ਤੁਹਾਨੂੰ, ਇਹ ਤੁਹਾਨੂੰ ਪਤਾ ਤੁਹਾਨੂੰ ਲੈ ਕੇ ਆਇਆ। ਤੁਸੀਂ ਕਹੋਗੇ ਭਾਈ ਸਾਹਿਬ ਜੀ ਕੋਲੋਂ ਕਹਿੰਦੇ ਨਹੀਂ, ਭਾਈ ਸਾਹਿਬ ਜੀ ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ, ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ।
ਆਗੇ।
ਹੁਣ ਮੈਂ ਤਾਂ ਨਹੀਂ ਨਾ ਕਹਿ ਰਿਹਾ, ਉਹਨਾਂ ਦੀ ਬਾਣੀ ਤੇ ਗੁਰੂ ਅਰਜਨ ਦੇਵ ਤੁਹਾਨੂੰ ਘਰੋਂ ਲੈ ਕੇ ਆਏ ਨੇ ਗੁਰੂ ਸਾਹਿਬ, ਲੈ ਕੇ ਆਏ, ਮੇਰਾ ਪੁੱਤਰ ਆਉਣ ਲੱਗਾ, ਮੈਨੂੰ ਅੱਗੋਂ ਦੀ ਲੈ ਕੇ ਜਾ। ਤੋ ਇਹ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਅੱਗੋਂ ਲੈਣਾ ਸਾਡੀ ਬਖਸ਼ਿਸ਼ ਹੈ, ਸਾਡੇ ਤੇ ਕਿਰਪਾ ਹੈ ਕਿ ਗੁਰੂ ਸਾਹਿਬ ਜੀ ਐਸਾ ਕਰਦੇ ਨੇ ਸਾਡੇ ਵਰਗੇ ਗਰੀਬਾਂ ਦੇ ਲਈ। ਭਾਈ ਸੰਤੋਖ ਸਿੰਘ ਜੀ ਲਿਖਦੇ ਪਏ ਨੇ, ਬੜੀਆਂ ਬੀਬੀਆਂ ਇਹ ਵੀ ਚੱਲ ਪਈਆਂ ਹਨ ਜੀ।
ਵਸਨ ਵਿਭੂਸਨ ਭੂਖਤ ਹੋਈ, ਗੁਰ ਬਸ਼ਾਸਤ ਮੁਦਤੇ ਸਭ ਕੋਈ।
ਭਾਈ ਸਾਹਿਬ ਜੀ ਕਹਿੰਦੇ ਨੇ ਬੜੇ ਗੁਰੂ ਕੇ ਪਿਆਰੋ ਕੱਪੜੇ ਗਹਿਣੇ ਲੈ ਕੇ ਗੁਰ ਵਿਆਹਤ ਮੁਦਤੇ ਸਭ ਕੋਈ, ਗੁਰੂ ਦਾ ਵਿਆਹ ਏ, ਮੁਦਤੇ ਸਭ ਕੋਈ, ਸਭ ਖੁਸ਼ ਨੇ।
ਸਭ ਪ੍ਰਸੰਨ ਹਨ ਜੀ।
ਸਨੇ ਸਨੇ ਸਭ ਮਗ ਉਂਗਲਾਏ, ਸਤਲੁਜ ਉਤਰ ਅਨੰਦਪੁਰ ਆਏ।
ਸਣੇ ਸਣੇ ਸਭ ਮਗ ਉਹ ਲੰਘ ਆਏ। ਭਾਈ ਸਾਹਿਬ ਜੀ ਕਹਿੰਦੇ ਨੇ ਹੌਲੀ ਹੌਲੀ ਸਾਰਾ ਮਾਰਗ ਲੰਘ ਆਏ। ਕਿੱਥੇ ਪਹੁੰਚ ਗਏ? ਸਤਦਰਵ ਉਤਰ ਅਨੰਦਪੁਰ ਆਏ। ਸਤਦਰਵ ਕਹਿੰਦੇ ਸਤਲੁਜ। ਹੁਣ ਸਤਲੁਜ ਪਾਰ ਕੀਤਾ। ਕਿੱਥੋਂ ਆਈ ਇਹ ਸੰਗਤ? ਲਾਹੌਰ ਤੋਂ ਆਈ। ਲਾਹੌਰ ਜੋ ਅੰਮ੍ਰਿਤਸਰ ਤੋਂ ਅੱਗੇ ਪਾਕਿਸਤਾਨ, ਉੱਥੋਂ ਚੱਲ ਕੇ ਆਈ। ਇਹ ਕੌਣ ਨੇ? ਭਾਈ ਸੁਭਿੱਖੀ ਜੀ ਨੇ ਜਾ ਕੇ ਤੇ ਦੱਸਿਆ ਕਿ ਭਾਈ ਆਓ, ਗੁਰੂ ਕਾ ਲਾਹੌਰ ਨਵਾਂ ਵਸ ਗਿਆ ਜੀ, ਤੇ ਮਹਾਰਾਜ ਕਹਿੰਦੇ ਉੱਥੇ ਵਿਆਹ ਕਰਾਂਗੇ। ਤੇ ਭਾਈ ਉੱਥੇ ਆਪਾਂ ਚੱਲਦੇ ਹਾਂ, ਕੁਝ ਦਿਨ ਵਾਸਤੇ ਉੱਥੇ ਵਾਸਾ ਕਰਨਾ। ਸਤਿਗੁਰਾਂ ਨੇ ਸਾਡੀ ਖੁਸ਼ੀ ਕੀਤੀ ਜੀ, ਗਰੀਬ ਨਵਾਜ ਨੇ ਸਾਡੀ ਪ੍ਰਤੀਗਿਆ ਪੂਰੀ ਕਰ ਦਿੱਤੀ। ਤੇ ਉਹ ਲਾਹੌਰ ਵਾਲੇ 100 ਨਹੀਂ ਆਇਆ, 200 ਨਹੀਂ, ਹਜ਼ਾਰਾਂ ਬੰਦੇ ਬੀਬੀਆਂ ਗੱਡਿਆਂ ਦੇ ਸਮਾਨ ਲੱਦ ਕੇ ਭਾਈ ਸਾਹਿਬ ਕਹਿੰਦੇ ਉਹ ਸਤਿਗੁਰਾਂ ਜੀ ਦੇ ਕੋਲ ਅਨੰਦਪੁਰ ਸਾਹਿਬ ਵੱਲ ਆ ਗਏ ਜੀ।
ਜੇਠਾ ਲਵਪੁਰ ਗੁਰੂ ਬਸਾਇਓ, ਪਹੁੰਚੇ ਤਹਾਂ ਸਮਾਜ ਟਿਕਾਇ।
ਜਿੱਥੇ ਗੁਰੂ ਸਾਹਿਬ ਜੀ ਨੇ ਗੁਰੂ ਕਾ ਲਾਹੌਰ ਵਸਾਇਆ ਹੈ, ਉਹ ਸਿੱਧੇ ਉੱਥੇ ਹੀ ਪਹੁੰਚੇ ਗੁਰੂ ਕੇ ਪਿਆਰ ਵਾਲੇ। ਭਾਈ ਸਾਹਿਬ ਜੀ ਕਹਿੰਦੇ ਜੇ ਥਾਂ ਲਵਪੁਰ ਗੁਰੂ ਵਸਾਇਓ, ਪਹੁੰਚੇ ਤਹਾਂ ਸਮਾਜ ਟਿਕਾਇਓ। ਉੱਥੇ ਪਹੁੰਚ ਕੇ ਆਪਣਾ ਸਮਾਨ ਟਿਕਾਣ ਲੱਗੇ, ਕਿਉਂਕਿ ਮਹਾਰਾਜ ਨੇ ਸੇਵਾ ਲਾਈ ਹੋਈ ਭਾਈ ਸੰਗੋ ਸ਼ਾਹ ਦੀ, ਮਸੰਦਾਂ ਦੀ, ਮਾਮਾ ਕਿਰਪਾਲ ਚੰਦ ਜੀ ਦੀ। ਕੱਲ੍ਹ ਆਪਾਂ ਸਾਰਿਆਂ ਦੇ ਨਾਮ ਵਿਚਾਰੇ ਸੀ ਕਿ ਭਾਈ ਕਿਸੇ ਨੂੰ ਕੋਈ ਕਮੀ ਨਹੀਂ ਆਉਣ ਦੇਣੀ, ਕਿਸੇ ਨੂੰ ਕੋਈ ਤੋਟ ਨਾ ਆਵੇ, ਉਹਨੂੰ ਅੱਗੋਂ ਦੀ ਲਓ। ਉਹ ਏਡਾ ਦੂਰੋਂ ਆਇਆ, ਉਹਨੂੰ ਆਉਂਦਿਆਂ ਮਹਿਸੂਸ ਹੀ ਨਾ ਹੋਵੇ, ਉਹਨੂੰ ਏਦਾਂ ਲੱਗੇ ਮੈਂ ਆਪਣੇ ਘਰ ਹੀ ਆਇਆ। ਤਾਂ ਪਿਆਰਿਓ ਇਹ ਪਹੁੰਚ ਗਏ, ਇਹਨਾਂ ਨੇ ਆ ਕੇ ਆਪਣਾ ਸਮਾਨ ਟਿਕਾਣਾ ਕੀਤਾ ਜੀ।
ਕਰਿਓ ਖਰੀਦਨ ਘ੍ਰਿਤ ਮਿਸ਼ਟਾਨ, ਦੀਨੋ ਨੀਕੋ ਅੰਨ ਮਹਾਨ।
ਇਹਨਾਂ ਨੇ ਆ ਕੇ ਜਿਹੜੀਆਂ ਦੁਕਾਨਾਂ ਲੱਗੀਆਂ ਸੀ ਨਾ, ਕੱਲ੍ਹ ਆਪਾਂ ਵਿਚਾਰਿਆ ਸੀ, ਦੁਕਾਨਾਂ ਦੇ ਵਿੱਚ ਸਮਾਨ ਵੀ ਲੱਗ ਗਿਆ ਸੀ। ਉਹਨਾਂ ਨੇ ਆ ਕੇ ਗੁਰੂ ਕੇ ਪਿਆਰ ਉੱਥੋਂ ਘਿਓ, ਮਿੱਠਾ, ਇਹ ਅੰਨ ਇਹ ਖਰੀਦਣਾ ਕੀਤਾ ਜੀ।
ਮੇਵੇ ਬ੍ਰਿੰਦ ਮੋਲ ਲੈ ਧਰੇ, ਬਾਸਨ ਬਡੋ ਲਿਆਵ ਕਰੇ।
ਇਹਨਾਂ ਨੇ ਬੜੇ ਮੇਵੇ ਲਏ ਗੁਰੂ ਕੇ ਪਿਆਰ ਵਾਲੇ ਮੁੱਲ ਦੇ, ਬਾਸਨ ਬੜੇ ਲਿਆਏ ਕੋ ਕਰੇ, ਬੜੇ ਬੜੇ ਵੱਡੇ ਭਾਂਡੇ ਇਹ ਗੁਰੂ ਕੇ ਪਿਆਰੂ ਲੈ ਕੇ ਆਏ ਸਨ ਜੀ ਲਾਹੌਰ ਤੋਂ ਜੀ।
ਸੂਖਮ ਚਾਵਰ ਚਾਰ ਲਮੇਰੇ, ਦੇ ਕਰ ਦਰਬ ਲੀਨ ਬਹੁ ਤੇਰੇ।
ਇਹਨਾਂ ਨੇ ਬੜੇ ਲੰਬੇ ਚਾਵਲ ਉਹ ਪੈਸੇ ਦੇ ਕੇ, ਵੇਖੋ ਤਾਂ ਹੀ ਮਹਾਰਾਜ ਨੇ ਦੁਕਾਨਾਂ ਲਵਾਈਆਂ, ਵਪਾਰੀਆਂ ਨੂੰ ਸੁਨੇਹੇ ਭੇਜੇ ਸੀ, ਆਓ ਭਾਈ ਗੁਰੂ ਕੇ ਲਾਹੌਰ 'ਚ ਦੁਕਾਨਾਂ ਬਣਾਓ, ਇੱਥੇ ਧਨ ਵੀ ਖੱਟੋ, ਖੁਸ਼ੀਆਂ ਵੀ ਲਓ। ਤੇ ਵੇਖੋ ਪਿਆਰੇ ਨੇ ਲਾਹੌਰ ਤੋਂ ਹਜ਼ਾਰਾਂ ਬੰਦਾ ਆਇਆ, ਉਹਨਾਂ ਨੇ ਆ ਕੇ ਇਹਨਾਂ ਦੁਕਾਨਾਂ ਤੋਂ ਖਰੀਦੋ ਫਰੋਖਤ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਿਉਂਕਿ ਇਹਨਾਂ ਨੇ ਸਾਰੇ ਲੰਗਰ ਛਕਣੇ ਨੇ, ਆਪਣੀ ਆਪਣੀ ਰਿਹਾਇਸ਼ ਤੇ ਲੰਗਰ ਬਣਾਉਣੇ, ਧਨ ਲੈ ਕੇ ਆਏ ਆਪਾਂ ਹੁਣੇ ਵਿਚਾਰਿਆ ਲਾਹੌਰ ਤੋਂ। ਉਹ ਦੁਕਾਨਾਂ ਤੋਂ ਭਾਈ ਸਾਹਿਬ ਜੀ ਕਹਿੰਦੇ ਨੇ, ਦੇ ਕਰ ਦਰਬ ਲੀਨ ਕੋ ਤੇਰੇ, ਬਹੁਤ ਧਨ ਦੇ ਕੇ ਦੁਕਾਨਾਂ ਤੋਂ ਇਹ ਚੀਜ਼ਾਂ ਵਸਤੂਆਂ ਲੈ ਰਹੇ ਜੀ।
ਅੰਬਰ ਪਸ਼ੰਬਰ ਪਾਟੰਬਰ ਕਰੇ ਖਰੀਦਨ ਜੋ ਪਿਖਤੰਬਰ।
ਭਾਈ ਸਾਹਿਬ ਕਹਿੰਦੇ ਨੇ ਕੱਪੜੇ, ਰੇਸ਼ਮੀ ਕੱਪੜੇ, ਹੋਰ ਚੀਜ਼ਾਂ ਗੁਰੂ ਕੇ ਪਿਆਰ ਵਾਲਿਓ ਜੋ ਉਹਨਾਂ ਦੁਕਾਨਾਂ 'ਚ ਲੱਗੀਆਂ ਨੇ, ਆਪ ਜੀ ਖਰੀਦਦੇ ਪਏ ਜੀ।
ਦੀਹ ਕਰਾਹੇ ਦਏ ਧਰਾਏ, ਅਨਿਕ ਭਾਤ ਪਕਵਾਨ ਬਨਾਏ।
ਇਹਨਾਂ ਨੇ ਕੜਾਹੇ ਧਰ ਦਿੱਤੇ ਤੇ ਕੜਾਹੇ ਧਰ ਕੇ ਅਨੇਕਾਂ ਤਰ੍ਹਾਂ ਦੇ ਪਕਵਾਨ ਜਿਹੜੇ ਗੁਰੂ ਕੇ ਪਿਆਰ ਵਾਲਿਓ ਉਹ ਬਣਾਣੇ ਕੀਤੇ ਜੀ।
ਮੋਦਕ ਕਰਤ ਮੋਦ ਬਨਵਾਏ, ਅਧਿਕ ਸਿਤਾ ਕੋ ਬੀਚ ਮਿਲਾਏ।
ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਗੁਰੂ ਕੇ ਪਿਆਰ ਵਾਲੇ ਉਹਨਾਂ ਅਨੇਕਾਂ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਆਪਣੇ ਛਕਣ ਵਾਸਤੇ। ਵੇਖੋ ਆਏ ਨੇ ਦੁਕਾਨ।